Waheguru ji, ਅੱਜ ਆਪਾਂ ਗੱਲ ਕਰਾਂਗੇ ਸਾਡੇ ਸਰੀਰ ਦੇ ਰੋਗ ਦੇ ਬਾਰੇ ਕਿ ਬਾਣੀ ਦੇ ਵਿੱਚ ਵੀ ਲਿਖਿਆ ਗਿਆ ਹੈ, ਨਾਨਕ ਦੁਖੀਆ ਸਭ ਸੰਸਾਰ, ਕਿ ਸੰਸਾਰ ਦੇ ਵਿੱਚ, ਇਸ ਜੱਗ ਦੇ ਵਿੱਚ ਸਾਰੇ ਹੀ ਦੁਖੀ ਨੇ, ਭਾਵੇਂ ਕੋਈ ਸਰੀਰ ਦੇ ਰੋਗ ਦੇ ਬਾਰੇ ਹੋਵੇ ਜਾਂ ਗਰੀਬੀ ਜਾਂ ਫਿਰ ਅਮੀਰੀ, ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੈ ਜਿਸ ਨੂੰ ਕੋਈ ਰੋਗ ਨਾ ਹੋਵੇ। ਤੇ ਇਸੇ ਤਰ੍ਹਾਂ ਬਾਣੀ ਦੇ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਸਭ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਕਿ ਬਾਣੀ ਵਿੱਚ ਜਦੋਂ ਇਹ ਲਿਖਿਆ ਹੈ ਕਿ ਸਰੀਰ ਕਿ ਸਾਰਾ ਸੰਸਾਰ ਰੋਗੀ ਹੈ, ਸਾਰਾ ਸੰਸਾਰ ਦੁਖੀ ਹੈ, ਤੇ ਬਾਣੀ ਵਿੱਚ ਹੀ ਰੋਗ ਨੂੰ ਖਤਮ ਕਰਨ ਦਾ ਉਪਾਅ ਵੀ ਦੱਸਿਆ ਗਿਆ ਹੈ, ਜੋ ਕਿ ਗੁਰੂ ਨਾਨਕ ਸਾਹਿਬ ਨੇ ਆਪਾਂ ਨੂੰ ਜਦੋਂ ਬਾਣੀ ਦੇ ਵਿੱਚ ਇਹ ਲਿਖ ਕੇ ਦਿੱਤਾ ਹੈ ਤੇ ਆਪਾਂ ਨੂੰ ਉਹਦੇ ਉੱਤੇ ਜਿਹੜਾ ਹੈ ਵਿਸ਼ਵਾਸ ਵੀ ਜ਼ਰੂਰ ਕਰ ਲੈਣਾ ਚਾਹੀਦਾ ਹੈ। ਤੇ ਅੱਜ ਕੱਲ੍ਹ ਦਾ ਖਾਣਾ ਜਿਹੜਾ ਹੈ ਉਹ ਬਹੁਤ ਹੀ ਇਹੋ ਜਿਹਾ ਬਣ ਗਿਆ ਹੈ ਕਿ ਆਪਾਂ ਜੋ ਵੀ ਖਾਂਦੇ ਹਾਂ ਉਸ ਦੇ ਨਾਲ ਆਪਣੇ ਸਰੀਰ ਦੇ ਰੋਗ ਜਿਹੜੇ ਨੇ ਵੱਧ ਜਾਂਦੇ ਨੇ, ਰੋਗ ਲੱਗ ਜਾਂਦੇ ਨੇ ਸਰੀਰ ਨੂੰ, ਕਿਉਂਕਿ ਖਾਣ ਪਾਣ ਵੀ ਇਹੋ ਜਿਹਾ ਹੋ ਗਿਆ ਹੈ ਤੇ ਜਿਹੜੀ ਟੈਨਸ਼ਨ ਹੁੰਦੀ ਹੈ ਉਸ ਦੇ ਕਾਰਨ ਵੀ ਸਰੀਰ ਨੂੰ ਰੋਗ ਲੱਗੇ ਹੁੰਦੇ ਨੇ, ਤੇ ਕਲੇਸ਼ ਦੇ ਕਾਰਨ ਵੀ ਸਰੀਰ ਦੇ ਉੱਤੇ ਅਸਰ ਪੈਂਦਾ ਹੈ। ਤੇ ਚੌਥਾ ਜਿਹੜੇ ਆਪਣੇ ਕਰਮ ਹੁੰਦੇ ਨੇ, ਜਿਹੜੇ ਆਪਾਂ ਕਰਮ ਕਰਦੇ ਨੇ, ਜਿਹੋ ਜਿਹੇ ਕਰਮ ਕਰਦੇ ਨੇ ਉਸੇ ਤਰ੍ਹਾਂ ਦਾ ਆਪਣਾ ਸਰੀਰ ਵੀ ਬਣ ਜਾਂਦਾ ਹੈ। ਤੇ ਜਦੋਂ ਸਰੀਰ ਬਿਮਾਰ ਹੁੰਦਾ ਹੈ, ਰੋਗੀ ਹੁੰਦਾ ਹੈ, ਫਿਰ ਡਾਕਟਰ ਕੋਲ ਜਾਂਦੇ ਹਾਂ, ਡਾਕਟਰਾਂ ਤੋਂ ਦਵਾਈਆਂ ਲੈਂਦੇ ਨੇ, ਡਾਕਟਰਾਂ ਦੇ ਘਰ ਭਰਦੇ ਨੇ, ਤੇ ਫਿਰ ਵੀ ਜਿਹੜੀ ਬਿਮਾਰੀ ਹੈ ਉਹ ਬਹੁਤ ਹੀ ਛੇਤੀ ਠੀਕ ਨਹੀਂ ਹੁੰਦੀ। ਹਫ਼ਤੇ ਦੀ, ਦਸ ਦਿਨ ਦੀ ਦਵਾਈ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਤੇ ਕਈ ਵਾਰ ਮਹੀਨੇ ਮਹੀਨੇ ਤੇ ਸਾਲ ਵੀ ਲੱਗ ਜਾਂਦੇ ਨੇ ਠੀਕ ਹੋਣ ਵਾਸਤੇ। ਤੇ ਅੱਜ ਮੈਂ ਇਸ ਵੀਡੀਓ ਦੇ ਰਾਹੀਂ ਆਪ ਜੀਆਂ ਨੂੰ ਉਹ ਇੱਕ ਸ਼ਬਦ ਦੱਸਾਂਗੀ ਜਿਸ ਦੇ ਨਾਲ ਆਪਾਂ ਆਪਣਾ ਰੋਗ ਠੀਕ ਕਰ ਸਕਦੇ ਹਾਂ। ਗੁਰੂ ਨਾਨਕ ਸਾਹਿਬ ਨੇ ਆਪਾਂ ਨੂੰ ਬਖਸ਼ਿਆ ਹੈ ਮੂਲ ਮੰਤਰ ਸਾਹਿਬ। ਤੇ ਜਦੋਂ ਆਪਾਂ ਦਿਨ ਦੇ ਵਿੱਚ ਛੇ ਮਾਲਾ ਮੂਲ ਮੰਤਰ ਸਾਹਿਬ ਜੀ ਦੀ ਕਰਾਂਗੇ ਤੇ ਆਪਣਾ ਜਿਹੜਾ ਰੋਗ ਹੈ ਉਹ ਠੀਕ ਹੋ ਜਾਵੇਗਾ। ਭਾਵੇਂ ਕਿੰਨਾ ਵੀ ਲੰਬਾ, ਕਿੰਨਾ ਵੀ ਵੱਡਾ ਕੋਈ ਰੋਗ ਹੈ, ਸਾਰਾ ਠੀਕ ਕਰਦੇ ਹੈ ਮੂਲ ਮੰਤਰ ਸਾਹਿਬ ਜੀ ਦੀ ਬਾਣੀ। ਤੇ ਕਿਵੇਂ ਕਰਨਾ ਹੈ? ਦਿਨ ਵਿੱਚ ਛੇ ਮਾਲਾ ਕਰਨੀਆਂ ਨੇ ਤੇ ਜਦੋਂ ਆਪਾਂ ਨੇ ਮਾਲਾ ਕਰਨੀ ਹੈ ਤੇ ਪਾਸ ਹੀ ਆਪਣੇ ਇੱਕ ਪਾਤਰ ਦੇ ਵਿੱਚ, ਇੱਕ ਭਾਂਡੇ ਦੇ ਵਿੱਚ ਜਲ ਪਾਣਾ ਹੈ, ਜਲ ਲੈ ਕੇ ਰੱਖਣਾ ਹੈ। ਤੇ ਜਦੋਂ ਪਹਿਲੀ ਮਾਲਾ ਕਰਨੀ ਹੈ ਤੇ ਉਸ ਜਲ ਦੇ ਵਿੱਚ ਆਪਾਂ ਨੂੰ ਵੇਖਣਾ ਹੈ ਤੇ ਛੇ ਮਾਲਾ ਪੂਰੇ ਦਿਨ ਦੇ ਵਿੱਚ ਕਰਨੀਆਂ ਨੇ। ਜੇਕਰ ਆਪ ਦੇ ਕੋਲ ਮਾਲਾ ਨਹੀਂ ਵੀ ਹੈ ਤੇ ਪੰਦਰਾਂ ਜਾਂ ਵੀਹ ਮਿੰਟ ਵਿੱਚ, ਵੀਹ ਮਿੰਟ ਵਿੱਚ ਇੱਕ ਮਾਲਾ ਹੋ ਜਾਂਦੀ ਹੈ ਤੇ ਵੀਹ ਮਿੰਟ ਲਗਾ ਦੇਣੇ ਨੇ ਇੱਕ ਮਾਲਾ ਦੇ ਲਈ, ਜੇ ਮਾਲਾ ਨਹੀਂ ਹੈ ਤਾਂ। ਉਸ ਪਾਤਰ ਦੇ ਵਿੱਚ ਜਿਹੜਾ ਪਾਣੀ ਹੈ, ਜਲ ਹੈ, ਉਸ ਨੂੰ ਵੇਖਣਾ ਹੈ ਤੇ ਸਾਰੇ ਦਿਨ ਦੇ ਵਿੱਚ ਉਹੀ ਜਲ ਆਪਾਂ ਨੇ ਪੀਣਾ ਹੈ, ਛਕਣਾ ਹੈ। ਤੇ ਜਦੋਂ ਪਾਣੀ ਜਲ ਉਹਦੇ ਵਿੱਚ ਭਾਂਡੇ ਦੇ ਵਿੱਚ ਖਤਮ ਹੋ ਜਾਏਗਾ ਤੇ ਉਹਦੇ ਵਿੱਚ ਹੋਰ ਆਪਾਂ ਨੇ ਪਾਣੀ ਫਿਰ ਪਾ ਦੇਣਾ ਹੈ। ਇਸੇ ਤਰ੍ਹਾਂ ਪੂਰਾ ਦਿਨ ਛੇ ਮਾਲਾ ਕਰਕੇ ਉਸ ਜਲ ਦੇ ਵਿੱਚ ਵੇਖ ਕੇ ਉਸ ਜਲ ਨੂੰ ਆਪਾਂ ਨੇ ਛਕਣਾ ਹੈ। ਤੇ ਛਕਣਾ ਕਿਵੇਂ ਹੈ? ਇਸ ਤਰ੍ਹਾਂ ਛਕਣਾ ਹੈ ਜਿਸ ਤਰ੍ਹਾਂ ਪੰਜ ਪਿਆਰੇ ਆਪਾਂ ਨੂੰ ਅੰਮ੍ਰਿਤ ਛਕਾਉਂਦੇ ਨੇ। ਦੋਵੇਂ ਹੱਥ ਜੋੜ ਕੇ ਇਸ ਤਰ੍ਹਾਂ ਸੋਚਣਾ ਹੈ ਕਿ ਜਿਵੇਂ ਗੁਰੂ ਨਾਨਕ ਸਾਹਿਬ ਆਪਾਂ ਨੂੰ ਜਲ ਛਕਾ ਰਹੇ ਨੇ। ਇਸ ਤਰ੍ਹਾਂ ਆਪਾਂ ਨੇ ਉਹ ਮਨ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਹੈ ਸਰੂਪ ਆਪਾਂ ਨੂੰ ਆਪਣੇ ਮਨ ਦੇ ਵਿੱਚ ਰੱਖ ਕੇ ਫਿਰ ਉਸ ਜਲ ਨੂੰ ਛਕਣਾ ਹੈ ਤੇ ਅਰਦਾਸ ਕਰਨੀ ਹੈ ਮਨ ਦੇ ਵਿੱਚ ਕਿ ਵਾਹਿਗੁਰੂ ਜੀ, ਇਹ ਜਲ ਸਾਡੇ ਰੋਗ ਨੂੰ ਠੀਕ ਕਰ ਦੇਵੇ, ਇੰਨੀ ਸ਼ਕਤੀ ਇਸ ਜਲ ਦੇ ਵਿੱਚ ਦੇਣਾ ਜੀ। ਤੇ ਇਸੇ ਤਰ੍ਹਾਂ ਕਿਸੇ ਭਾਂਡੇ ਦੇ ਵਿੱਚ ਪਾ ਕੇ ਜਲ ਨਹੀਂ ਛਕਣਾ ਤੇ ਉਸ ਜਲ ਨੂੰ ਪੂਰਾ ਦਿਨ ਆਪਾਂ ਨੇ ਛਕਣਾ ਹੈ। ਜਦੋਂ ਘੱਟ ਜਾਵੇ ਤਾਂ ਹੋਰ ਉਸ ਦੇ ਵਿੱਚ ਪਾ ਲਵੋ, ਕੋਈ ਗੱਲ ਨਹੀਂ, ਓਨਾ ਹੀ ਭਰ ਦੇਵੋ ਜਿੰਨਾ ਪਹਿਲਾਂ ਸੀ। ਤੇ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਦੋਵੇਂ ਹੱਥਾਂ ਦੇ ਵਿੱਚ ਪਾ ਕੇ ਜਲ ਨੂੰ ਆਪਣੇ ਛਕਣਾ ਹੈ। ਦੇਖਣਾ ਜੀ, ਵਿਸ਼ਵਾਸ ਕਰਕੇ ਵੇਖਣਾ, ਜਿਹੜਾ ਤੁਹਾਡਾ ਰੋਗ ਹੈ ਉਹ ਥੋੜ੍ਹੇ ਹੀ ਦਿਨਾਂ ਦੇ ਵਿੱਚ ਠੀਕ ਹੋ ਜਾਵੇਗਾ। ਆਪਾਂ ਡਾਕਟਰ ਕੋਲ ਜਾਂਦੇ ਹਾਂ, ਇੰਨੀ ਦਵਾਈਆਂ ਵੀ ਖਾਂਦੇ ਹਾਂ ਤੇ ਰੋਗ ਫੇਰ ਵੀ ਠੀਕ ਨਹੀਂ ਹੁੰਦਾ ਤੇ ਬਹੁਤ ਹੀ ਟਾਈਮ ਲੱਗ ਜਾਂਦਾ ਹੈ, ਸਾਲ-ਸਾਲ ਵੀ ਲੱਗ ਜਾਂਦੇ ਨੇ, ਫਿਰ ਵੀ ਰੋਗ ਠੀਕ ਨਹੀਂ ਹੁੰਦਾ। ਪਰ ਜਦੋਂ ਆਪਾਂ ਇਹ ਸਿਮਰਨ ਕਰਾਂਗੇ ਮੂਲ ਮੰਤਰ ਸਾਹਿਬ ਜੀ ਦਾ, ਤਾਂ ਵੇਖਣਾ ਆਪਣਾ ਜਿਹੜਾ ਰੋਗ ਹੈ ਉਹ ਜ਼ਰੂਰ ਠੀਕ ਹੋਵੇਗਾ। ਵਿਸ਼ਵਾਸ ਕਰਕੇ ਕਰਨਾ ਜੀ, ਸਾਰੇ ਰੋਗ ਠੀਕ ਹੁੰਦੇ ਨੇ ਬਾਬਾ ਨਾਨਕ ਦੀ ਬਾਣੀ ਦੇ ਨਾਲ। ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।